ਮੈਂ ਧੰਨਵਾਦ ਕਰਦਾ ਸ਼ੋਮਣੀ ਅਕਾਲੀ ਦਲ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕਰਕੇ ਲੁਧਿਆਣਾ ਤੋਂ ਲੋਕ ਸਭਾ ਦੀ ਇਲੈਕਸ਼ਨ ਲੜਨ ਵਾਸਤੇ ਮੈਨੂੰ ਟਿਕਟ ਦਿੱਤੀ ਹੈ। ਮੈਂ ਇੱਕ ਸਧਾਰਨ ਪਰਿਵਾਰ ਦੇ ਵਿੱਚ ਜਨਮਿਆ ਸਧਾਰਨ ਵਿਅਕਤੀ ਹਾਂ। ਪਹਿਲਾਂ ਵੀ ਮੇਰੇ ਤੇ ਬੜੀ ਰਹਿਮੋ ਕਰਮ ਕੀਤੀ ਹੈ ਸ਼ੋਮਣੀ ਅਕਾਲੀ ਦਲ ਨੇ। ਪਹਿਲਾਂ ਮੈਨੂੰ ਕੌਂਸਲਰ ਦੀ ਟਿਕਟ ਦਿੱਤੀ ਤਿੰਨ, ਤਿੰਨ ਵਾਰ, ਫਿਰ ਐਮ ਐਲ ਏ ਦੀ ਦਿੱਤੀ ਤਿੰਨ ਵਾਰ। ਅੱਜ ਮੇਰੇ ਤੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਬਹੁਤ ਵੱਡਾ ਅਹਿਸਾਨ ਕੀਤਾ ਸ਼ੋਮਣੀ ਅਕਾਲੀ ਦਲ ਨੇ। ਔਰ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼ੋਮਣੀ ਅਕਾਲੀ ਦਲ ਤੇ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮੇਰੇ ਤੇ ਭਰੋਸਾ ਪ੍ਰਗਟ ਕੀਤਾ। ਔਰ ਮੈਂ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ, ਮੈਂ ਲੁਧਿਆਣਾ ਨਿਵਾਸੀਆਂ ਦੀਆਂ ਵੋਟਾਂ ਲੈ ਕੇ ਉਹਨਾਂ ਦੀ ਝੋਲੀ ਦੇ ਵਿੱਚ ਇਹ ਸੀਟ ਜਿੱਤ ਕੇ ਪਾਵਾਂ। ਇਹ ਮੇਰੀ ਹਰ ਸੰਭਵ ਕੋਸ਼ਿਸ਼ ਰਹੇਗੀ। ਮੈਂ ਆਪਣੇ ਸਾਥੀਆਂ ਦੇ ਨਾਲ ਬੜੇ ਜ਼ੋਰ ਦੇ ਨਾਲ ਇਹ ਇਲੈਕਸ਼ਨ ਲੜਾਂਗਾ। ਸੋ ਮੈਂ ਲੁਧਿਆਣਾ ਨਿਵਾਸੀਆਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਹੁਣ ਤੁਸੀਂ ਜਿਹੜਾ ਇੱਕ ਜੂਨ ਨੂੰ ਫੈਸਲਾ ਕਰਨਾ, ਉਸ ਫੈਸਲੇ ਦੇ ਵਿੱਚ ਤੁਸੀਂ ਕਿਰਦਾਰ ਦੀ ਜਿਹੜੀ ਹੈ ਮੈਜਰਮੈਂਟ ਕਰਨੀ ਹੈ, ਕਿਰਦਾਰ ਦੇਖਣਾ ਵੀ ਜਿਹੜਾ ਕਰੈਕਟਰ, ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਕਰੈਕਟਰ ਕੀ ਹੈ, ਉਹਨਾਂ ਦਾ ਸੁਭਾਅ ਕੈਸਾ, ਉਹਨਾਂ ਨੇ ਜੇ ਕੋਈ ਪਹਿਲਾਂ ਸੇਵਾ ਮਿਲੀ ਆ ਕੀ ਸੰਪੂਰਨ ਕੀਤੀ ਆ, ਕੀ ਉਹਨਾਂ ਨੇ ਸੇਵਾ ਸੰਪੂਰਨ ਕਰਕੇ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਸੀ ਨਿਭਾਈਆਂ ਨੇ, ਜਾਂ ਆਪਣੇ ਇਲਾਕੇ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਇਤਾ ਕੀਤੀ ਆ, ਲੋਕਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਨੇ, ਉਹਨਾਂ ਦੀ ਕੋਈ ਗੱਲ ਸੁਣੀ ਆ। ਇਹ ਸਾਰਾ ਕੁਝ ਦੇਖ ਕੇ ਵੋਟ ਕਿਉਂਕਿ ਬਹੁਤ ਅਹਿਮੀਅਤ ਰੱਖਦੀ ਹੈ, ਵੋਟ ਬਹੁਤ ਵੱਡੀ ਸਾਡਾ ਸੁਧਾਰ ਕਰ ਸਕਦੀ ਹੈ, ਵੋਟ 'ਚ ਬਹੁਤ ਵੱਡੀ ਸ਼ਕਤੀ ਹੈ। ਵੋਟ ਦੇਖੋ ਖੂਹ 'ਚ ਸਿੱਟਣ ਵਾਲੀ ਜਾਂ ਐਵੇਂ ਪਾਉਣ ਵਾਲੀ ਗੱਲ ਨਹੀਂ, ਜਾਤ ਬਰਾਦਰੀ ਧਰਮ ਜਾਂ ਰਾਜਸੀ ਪਾਰਟੀਆਂ ਤੱਕ ਸੀਮਿਤ ਨਹੀਂ। ਵੋਟ ਸਾਡਾ ਭਵਿੱਖ ਸਵਾਰ ਸਕਦੀ ਹੈ, ਪਰ ਅੱਜ ਤੱਕ ਸਵਾਰਿਆ ਨਹੀਂ, ਕਿਉਂਕਿ ਜਿਹੜੇ ਮੈਂਬਰ ਪਾਰਲੀਮੈਂਟ ਬਣ ਕੇ ਹੁਣ ਤੱਕ ਗਏ ਨੇ ਉਹ ਲੁਧਿਆਣੇ ਤੋਂ ਨਾ ਵਾਕਿਫ ਸਨ, ਉਹ ਲੁਧਿਆਣੇ ਤੋਂ ਬਾਹਰੀ ਸਨ, ਉਹਨਾਂ ਨੂੰ ਲੁਧਿਆਣੇ ਦੀਆਂ ਸਮੱਸਿਆਵਾਂ ਦਾ ਪਤਾ ਨਹੀਂ ਸੀ, ਉਹਨਾਂ ਨੇ ਲੁਧਿਆਣੇ ਬਾਰੇ ਕੁਛ ਵੀ ਨਹੀਂ ਕੀਤਾ। ਮੈਂ ਅੱਜ ਵੀ ਕਹਿ ਸਕਦਾ ਜਿਹੜੇ ਸਰਦਾਰ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਨੇ ਬਣੇ ਦੋ ਵਾਰ, ਅੱਜ ਵੀ ਸਮੁੱਚੇ ਲੁਧਿਆਣੇ ਦੇ ਬਾਰੇ ਉਹ ਜਾਣਦੇ ਨਹੀਂ ਹੋਣਗੇ, ਮੁਹੱਲਿਆਂ ਆਪਦੇ ਨਾਮ ਨਹੀਂ ਜਾਣਦੇ ਹੋਣਗੇ। ਜੇ ਅੱਜ ਵੀ ਉਹਨੂੰ ਕਹੀਏ ਵੀ ਫਲਾਣੇ ਮੁਹੱਲੇ ਜਾ ਕੇ ਜਾ ਕੇ ਆ, ਤੇ ਉਹ ਜਾ ਨਹੀਂ ਸਕਣਗੇ। ਉਹਨਾਂ ਨੇ ਸਮੱਸਿਆਵਾਂ ਹੱਲ ਨਹੀਂ ਕੀਤੀਆਂ, ਸਮੱਸਿਆਵਾਂ ਕ੍ਰੀਏਟ ਕੀਤੀਆਂ, ਨਵੀਆਂ ਸਮੱਸਿਆਵਾਂ ਲੁਧਿਆਣੇ ਦੇ ਲੋਕਾਂ ਨੂੰ ਪਾ ਕੇ ਦਿੱਤੀਆਂ ਜਿਹੜੀਆਂ ਅੱਜ ਉਹ ਫੇਸ ਕਰ ਰਹੇ ਆ। ਸਾਡੇ ਰਾਹੋਂ ਰੋਡ ਦੇ ਲੋਕ ਜਾਂ ਮਲਹਾਰ ਰੋਡ ਦੇ ਲੋਕ ਜਿਹੜੀਆਂ ਸਮੱਸਿਆਵਾਂ ਫੇਸ ਕਰਦੇ ਨੇ, ਇਹ ਇਹਨਾਂ ਦੀਆਂ ਦੇਣ ਆ। ਸੋ ਬਹੁਤ ਹੋਰ ਸਮੱਸਿਆਵਾਂ ਨੇ ਜਿਹੜੀਆਂ ਇਹਨਾਂ ਨੇ ਪੈਦਾ ਕੀਤੀਆਂ ਨੇ। ਸੋ ਕਿਉਂਕਿ ਮੈਂ ਲੁਧਿਆਣੇ ਦਾ ਜੰਮਪਲ ਹਾਂ, ਲੁਧਿਆਣੇ ਦੇ ਚੱਪੇ ਚੱਪੇ ਬਾਰੇ ਵਾਕਫੀਅਤ ਆ, ਲੁਧਿਆਣੇ ਦੇ ਮਸਲੇ ਹੱਲ ਕੀ ਨੇ ਉਹ ਮੈਨੂੰ ਪਤਾ, ਕਿੱਥੋਂ ਹੱਲ ਹੋਣੇ ਨੇ, ਕਿਵੇਂ ਹੱਲ ਹੋਣੇ ਨੇ। ਕਿਉਂਕਿ ਜਦੋਂ ਮੈਂ ਕੌਂਸਲਰ ਸੀ ਤੇ ਕੌਂਸਲਰ ਦੀ ਜ਼ਿੰਮੇਵਾਰੀ ਨਿਭਾਈ। ਜਦੋਂ ਮੈਨੂੰ ਐਮਐਲਏ ਬਣਾਇਆ ਲੋਕਾਂ ਨੇ ਤੇ ਮੈਂ ਐਮਐਲਏ ਦੀ ਜ਼ਿੰਮੇਵਾਰੀ ਵੀ ਬਾਖੂਬੀ ਨਿਭਾਈ ਔਰ ਜਿਹੜੇ ਮਸਲੇ ਸੀ ਹੱਲ ਕੀਤੇ। ਤੇ ਹੁਣ ਜਿਹੜੇ ਐਮ ਜਦੋਂ ਐਮਪੀ ਬਣ ਗਏ, ਐਮਪੀ ਬਣ ਕੇ ਵੀ ਜੋ ਲੁਧਿਆਣੇ ਦੀਆਂ ਲੋੜਾਂ ਨੇ ਮੈਨੂੰ ਪਤਾ, ਮੈਂ ਅੱਜ ਇਸ ਕਰਕੇ ਡਿਸਕਸ ਨਹੀਂ ਕਰ ਰਿਹਾ ਕਿਉਂਕਿ ਜਿਹੜੇ ਐਮਪੀ ਦੇ ਕੈਂਡੀਡੇਟ ਨੇ ਉਹ ਮੁੱਦਾ ਵਿਹੀਨ ਨੇ, ਉਹਨਾਂ ਕੋਲ ਕੋਈ ਮੁੱਦਾ ਨਹੀਂ, ਉਹ ਬਿਨਾਂ ਮੁੱਦੇ ਤੋਂ ਲੜਾਈ ਲੜ ਰਹੇ ਨੇ, ਸਿਰਫ ਤੇ ਸਿਰਫ ਉਹ ਲੋਕਾਂ ਨੂੰ ਭਰਮਾ ਰਹੇ ਨੇ ਝੂਠ ਬੋਲ ਕੇ। ਸੋ ਜੋ ਮਸਲੇ ਨੇ ਲੁਧਿਆਣੇ ਦੇ ਉਹ ਆਉਣ ਵਾਲੇ ਦਿਨ ਤੁਹਾਡੇ ਆਉਣ ਵਾਲੇ ਦਿਨਾਂ ਤੱਕ ਤੁਹਾਡੇ ਸਾਹਮਣੇ ਰੱਖਾਂਗੇ ਔਰ ਕਿਵੇਂ ਹੱਲ ਹੋਣੇ ਨੇ, ਕਿੱਥੋਂ ਹੱਲ ਹੋਣੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਮੈਂ ਆਸ ਰੱਖਦਾ ਵੀ ਤੁਸੀਂ ਵੋਟ ਬਹੁਤ ਸੋਚ ਕੇ, ਵਿਚਾਰ ਕੇ, ਆਪਣੇ ਭਵਿੱਖ ਨੂੰ ਮੁੱਖ ਰੱਖ ਕੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖ ਕੇ, ਆਪਣੇ ਕਾਰੋਬਾਰ ਦੇ ਭਵਿੱਖ ਨੂੰ ਮੁੱਖ ਰੱਖ ਕੇ ਪਾਓਗੇ। ਇਹ ਆਸ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਬਹੁਤ ਮਿਹਰਬਾਨੀ। ਇਸ ਭਰੋਸੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਤੁਹਾਡੇ ਪਾਸ ਆਉਣਾ ਵੀ ਆ, ਤੁਹਾਡੇ ਇਕੱਲੇ ਇਕੱਲੇ ਘਰ, ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਮੁਹੱਲੇ ਦੇ ਵਿੱਚ ਪਹੁੰਚ ਕੇ, ਇਕੱਲੇ ਇਕੱਲੇ ਵਾਰਡ 'ਚ ਪਹੁੰਚ ਕੇ ਤੁਹਾਨੂੰ ਬੇਨਤੀ ਕਰਾਂਗੇ। ਔਰ ਮੈਨੂੰ ਆਸ ਆ ਕਿ ਤੁਹਾਡੇ ਕੋਲੇ ਮੇਰਾ ਸੁਭਾਅ, ਮੇਰਾ ਆਚਾਰ, ਮੇਰਾ ਜੋ ਪਿਛਲੇ ਕੀਤਾ ਹੋਇਆ ਕੰਮ ਆ ਉਹ ਤੁਹਾਡੇ ਤੱਕ ਪਹੁੰਚ ਗਿਆ ਹੋਊਗਾ, ਮੇਰੀ ਇਮਾਨਦਾਰੀ ਤੁਹਾਡੇ ਤੱਕ ਪਹੁੰਚ ਗਈ ਹੋਊਗੀ।